ਇਹ ਜੀ ਪ੍ਰਾਚੀਨ ਸ਼ਿਵ ਮੰਦਿਰ ਹੈ। ਇਹ ਪੁਰਾਤਨ ਮੰਦਿਰ ਨੇ। ਪੂਰੇ ਭਾਰਤ ਦੇ ਵਿੱਚ ਤਿੰਨ ਹੀ ਮੰਦਿਰ ਨੇ, ਇੱਕ ਧੂਰੀ ਦੇ ਕੋਲੇ ਰਾਣੀਕੇ, ਦੂਸਰਾ ਕੋਈ ਰਾਜਸਥਾਨ 'ਚ ਦੱਸਦਾ, ਤੀਸਰਾ ਗੁਰਦਾਸਪੁਰ 'ਚ। ਇੱਥੇ ਆ ਧਤੂਰੇ ਦਾ ਭੰਗ ਫੁੱਲ ਤੇ ਇਹਦਾ ਪ੍ਰਸ਼ਾਦ ਇੱਥੇ ਚੜ੍ਹਦਾ ਜੀ। ਆਓ ਹੁਣ ਆਪਾਂ ਮੰਦਿਰ ਦੇ ਬਾਰੇ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਆਪਾਂ ਇੱਕ ਟੈਕਸੀ ਚਾਲਕ ਹਾਂ, ਪਟਿਆਲੇ ਤੋਂ ਆਪਾਂ ਇਸ ਸਰਵਿਸ ਨੂੰ ਸ਼ੁਰੂ ਕੀਤਾ ਹੋਇਆ ਅਤੇ ਜਿੱਥੇ ਜਿੱਥੇ ਵੀ ਜਾਂਦੇ ਹਾਂ ਉੱਥੋਂ ਦੀ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਇਹ ਪੁਰਾਤਨ ਮੰਦਿਰ ਸੀਗਾ। ਇਹਦੇ ਮੰਦਿਰ ਦੀ ਫਿਰ ਮੈਂ ਸੋਚਿਆ ਕਿ ਵੀਡੀਓ ਬਣਾ ਕੇ ਪਾ ਦਿੱਤੀ ਜਾਵੇ। ਚਲੋ ਜਦੋਂ ਕਦੇ ਵੀ ਕੋਈ ਦੇਖੂਗਾ ਤਾਂ ਉਹਨੂੰ ਇਸ ਗੱਲ ਦਾ ਪਤਾ ਲੱਗੂਗਾ ਵੀ ਹਾਂ, ਇੱਥੇ ਰਾਣੀਕੇ ਸ਼ਿਵ ਮੰਦਿਰ ਹੈਗਾ। ਇਹ ਵੀ ਇੱਕ ਸੇਵਾ ਹੈ ਹਿੰਦੂ ਭਰਾਵਾਂ ਵਾਸਤੇ। ਅਤੇ ਆਓ, ਆਹ ਮੰਦਿਰ ਦੇ ਜਿਹੜੇ ਕਮਰੇ ਬਣੇ ਹੋਏ ਆ ਜੀ ਰਹਿਣ ਵਾਸਤੇ। ਜਦੋਂ ਵੀ ਕਿਤੇ ਸ਼ਿਵਰਾਤਰੀ ਨੂੰ ਮੇਲਾ ਲੱਗਦਾ ਹੋਊਗਾ, ਇੱਥੇ ਲੋਕ ਆ ਕੇ ਰਹਿੰਦੇ ਆ, ਸੰਗਤਾਂ ਰਹਿੰਦੀਆਂ ਨੇ ਅਤੇ ਕਾਰ ਪਾਰਕ ਕੀਤੀ ਜਾਂਦੀ ਹੈ। ਬਹੁਤ ਸੋਹਣਾ ਮੰਦਿਰ ਹੈ ਜਿਹੜਾ ਇਹ ਬਣਿਆ ਹੋਇਆ ਜੀ, ਕਾਫੀ ਵੱਡਾ ਹੈ, ਇਸ ਕਰਕੇ ਇਹਨੂੰ ਆਪਾਂ ਦੇਖਣ ਵਾਸਤੇ ਸਮਾਂ ਲੱਗੂਗਾ, ਪਰ ਦੇਖਦੇ ਰਹੋ ਕਿਉਂਕਿ ਇਹੋ ਜਿਹੀਆਂ ਪੁਰਾਤਨ ਚੀਜ਼ਾਂ ਕਿੱਥੇ ਲੱਭਦੀਆਂ ਨੇ। ਸਿੱਖਾਂ ਦੇ ਜਿੰਨੇ ਵੀ ਗੁਰਦੁਆਰੇ ਆ, ਉਹ ਕਾਰ ਸੇਵਾ ਵਾਲੇ ਬਾਬਿਆਂ ਨੇ ਢਾਹ ਢੂਹ ਕੇ ਪੱਥਰ ਲਾ ਦਿੱਤੇ ਆ। ਪੁਰਾਤਨ ਚੀਜ਼ਾਂ ਕਿੱਥੇ ਲੱਭਦੀਆਂ? ਹਿੰਦੂ ਵੀਰੋ, ਇਹ ਤੁਹਾਡੀ ਵਿਰਸਾ ਹੈ, ਤੁਹਾਡਾ, ਤੁਹਾਡੇ ਸ਼ਿਵ ਜੀ ਦਾ, ਭੋਲੇ ਦਾ ਪੁਰਾਤਨ ਮੰਦਿਰ ਹੈ। ਇੱਥੇ ਸ਼ਿਵ ਜੀ ਮਹਾਰਾਜ ਖੁਦ ਸ਼ਿਵਲਿੰਗ ਦੇ ਰੂਪ 'ਚ ਪ੍ਰਗਟ ਕਹਿੰਦੇ ਹੋਏ ਸੀਗੇ। ਅਤੇ ਆਓ, ਆਹ ਮੰਦਿਰ ਦਾ ਦੀਵਾਰ ਹੈ, ਬਹੁਤ ਸੋਹਣਾ ਬਣਿਆ ਹੋਇਆ। ਇਹਦੇ ਉੱਤੇ ਲਿਖਿਆ, ਦਵਾਰ ਯੁੱਗ ਮੈਂ ਪ੍ਰਗਟ ਪੰਚਾਲ ਪ੍ਰਦੇਸ਼ ਕੇ ਮਾਲਵਾ ਖੇਤਰ ਮੈਂ ਪੀਠ ਰਣਕੇਸ਼ਵਰ ਮਹਾਦੇਵ ਰਣੀ ਰਣੀਕੇ ਯੁੱਗ ਪੁਰਸ਼ ਬਲ ਯੋਗੀ ਮਹੰਤ ਹਰਦੇਵ ਸਿੰਘ ਗਿਰੀ ਜੀ ਮਹਾਰਾਜ। ਲਓ ਜੀ, ਇਹ ਮੰਦਿਰ ਦੇ ਹੁਣ ਆਪਾਂ ਅੰਦਰ ਆ ਚੁੱਕੇ ਹਾਂ ਜੀ। ਅੱਜ ਭੋਲੇਨਾਥ ਦਾ। ਜਿਹੜੇ ਲੋਕ ਹਰਿਦੁਆਰ ਤੋਂ ਗੰਗਾ ਜਲ ਲੈ ਕੇ ਆ ਰਹੇ ਆ, ਉਹ ਅੱਜ ਸ਼ਿਵਲਿੰਗ ਤੇ ਚੜ੍ਹਨਾ। ਲੋਕ ਕਾਫੀ ਮੱਥਾ ਟੇਕਣ ਆਏ ਹੋਏ ਆ। ਆਓ ਹੁਣ ਤੁਹਾਨੂੰ ਅੱਗੇ ਲੈ ਚੱਲੀਏ। ਗੱਲਾਂ ਬਾਤਾਂ ਕਰਦੇ ਰਹੋ, ਇਸ ਨੂੰ ਵੀਡੀਓ ਨੂੰ ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ, ਤਾਂ ਜੋ ਸਾਡਾ ਜਿਹੜਾ ਮਨੋਬਲ ਹੈ ਉਹ ਵੀ ਵੱਧਦਾ ਰਹੇ, ਤਾਂ ਜੋ ਅਸੀਂ ਇਹੋ ਜਿਹੀਆਂ ਵੀਡੀਓ ਬਣਾ ਕੇ ਆਪ ਜੀ ਲਈ ਪਾਉਂਦੇ ਰਹੀਏ। ਆਓ ਹੁਣ ਤੁਹਾਨੂੰ ਮੰਦਿਰ ਦੇ ਦਰਸ਼ਨ ਕਰਾਉਂਦੇ ਹਾਂ। ਇੱਥੇ ਇਹ ਆਪਾਂ ਮੰਦਿਰ ਦੇ ਵਿੱਚ ਐਂਟਰ ਹੋ ਗਏ ਹਾਂ ਜੀ। ਮੰਦਿਰ ਦੇ ਅੰਦਰ ਕਾਫੀ ਦਰਖਤ ਲੱਗੇ ਹੋਏ ਆ, ਜਿਨ੍ਹਾਂ ਦੀ ਸੰਘਣੀ ਛਾਂ ਆ।
ਹਾਂਜੀ ਮਹਾਰਾਜ, ਮੋਬਾਈਲ ਨਾ ਚਲਾਓ ਜੀ।
ਅੱਛਾ ਜੀ।
ਬੰਦ ਕਰ ਦਿਓ।
ਸ਼ਗਨ। ਇਹ ਮੰਦਿਰ ਦਾ ਬੋਹੜ ਦਾ ਦਰਖਤ ਹੈ ਜੀ। ਲੋਕ ਇੱਥੇ ਮੱਥਾ ਟੇਕਦੇ ਆ। ਇਹ ਮੰਦਿਰ ਨਵਾਂ ਉਸਾਰੀ ਦੇ ਅਧੀਨ ਚੱਲ ਰਿਹਾ। ਆਓ ਹੁਣ ਆਪਾਂ ਲੰਗਰ ਵਾਲੇ ਪਾਸੇ ਨੂੰ ਚੱਲਦੇ ਹਾਂ।
ਬਹੁਤ ਸੁੰਦਰ ਮੰਦਿਰ ਦੀ ਇਮਾਰਤ ਹੈ ਜੀ। ਚਲੋ, ਪੁਰਾਤਨ ਮੰਦਿਰ ਹੈ, ਇੰਨੀ ਕੁ ਹਾਜ਼ਰੀ ਹੈ ਜਿਹੜੀ ਉਹ ਪ੍ਰਵਾਨ ਕਰਿਓ। ਆਓ, ਹੁਣ ਲੰਗਰ ਦੇ ਵਿੱਚ ਆਪਾਂ ਸਿਰਫ ਇੱਕ ਦੋ ਮਿੰਟ ਦੀ ਵੀਡੀਓ ਬਣਾ ਕੇ ਇਸ ਨੂੰ ਬੰਦ ਕਰਦੇ ਹਾਂ।
ਜੇ ਪਹਿਲਾਂ।